ਸਫਾਈ ਦੇ ਲਈ ਕਿਹਦੀ ਵੀ ਆ ਸਾਹਮਣੇ ਬਹੁਤ ਗੰਦ ਪਿਆ ਹੋਇਆ ਹੈ ਇੱਥੇ ਬਿਮਾਰੀਆਂ ਵੀ ਲੋਕ ਫੈਲਦੇ ਬੱਚੇ ਖੇਡਦੇ ਆ ਇੱਥੇ ਕਾਫੀ ਟਾਈਮ ਹੋ ਗਿਆ ਇਹ ਸਾਲ ਡੇਢ ਸਾਲ ਦੇ ਨੇ ਵਗੈਰਾ ਕੀਤੀ ਤੁਸੀਂ ਕੀਤੀਆਂ ਹੀ ਬਹੁਤ ਕਿਸੇ ਨੇ ਸੁਣੀ ਲੋਕ ਜੇ ਸਰਕਾਰ ਇਸ ਟਾਈਮ ਤੇ ਮੌਜੂਦਾ ਆਪੀ ਸਰਕਾਰ ਆ ਉਹਨਾਂ ਦੇ ਜਿਹੜਾ ਐਮਐਲਏ ਰਾਜੀ ਬਣਨ ਜਾਇਆ ਇਸ ਟਾਈਮ ਵੀ ਰਹੇ ਐ ਇਲੈਕਸ਼ਨ ਲੜ ਰਹੇ ਐ ਉਹਨਾਂ ਨੂੰ ਕੰਵਿਨਸ ਕਰ ਦਿੱਤੀ ਤੇ ਉਹਨਾਂ ਨੇ ਕੋਈ ਸਪਾਇਕ ਨਹੀਂ ਕੀਤੀ ਇਹ ਸਾਰਿਆਂ ਨੂੰ ਕਿਹਾ ਸੀ ਕਿ ਆ ਕਿਸੇ ਨੇ ਸੁਣਾਈ ਨਹੀਂ ਕੀਤੀ ਸਾਡੀ ਅੱਜ ਵੀ ਅੱਜ ਘੁੰਮਣ ਸਾਹਿਬ ਨੇ ਦੇਖਿਆ ਸਾਨੂੰ ਪਤਾ ਲੱਗਾ ਉਹਨਾਂ ਨੂੰ ਦੱਸਿਆ ਸੀ ਤੇ ਅਸੀਂ ਪਹੁੰਚੇ ਫਿਰ ਲੈ ਕੇ ਸਾਰੇ ਟੀਮ ਨਾਲ ਵੀ ਕਿਹੜੀ ਕਿਹੜੀਆਂ ਹੋਰ ਮੁਸ਼ਕਲਾਂ ਆ ਰਹੀਆਂ ਤੁਹਾਨੂੰ ਇੱਥੇ ਇੱਥੇ ਹੀ ਗੰਦ ਪਹਿਲਾਂ ਹੀ ਆ ਪਿਆ ਇਹ ਇਹ ਸਭ ਤੋਂ ਵੱਡੀ ਪ੍ਰੋਬਲਮ ਤੇ ਇਹੀ ਆ ਬੱਚੇ ਖੇਡਦੇ ਇੱਥੇ ਪਾਰਕ ਦੇ ਨੇੜੇ ਪਿਆ ਹੋਇਆ ਅੱਜ ਤੁਸੀਂ ਕੀ ਕਰ ਰਹੇ ਹੋ ਸਾਰੇ ਸਾਰੇ ਡਾਕਟਰਾਂ ਨਾਲ ਆ ਕੇ ਹਾਂਜੀ ਸਫਾਈ ਚੱਕਾਂਗੇ ਜੀ ਸਾਰਾ ਸਭ ਜੋ ਵੀ ਗੰਦ ਹੈ ਕਿੱਦਾਂ ਦਾ ਕੀ ਦਿੱਕਤਾਂ ਕੀ ਆ ਰਹੀਆਂ ਨੇ ਮਲੇ ਵਿੱਚ ਇਹ ਦਿੱਕਤਾਂ ਜੀ ਤੁਹਾਡੇ ਸਾਹਮਣੇ ਤੁਹਾਨੂੰ ਪਿੱਛੇ ਦੇਖੋ ਸਾਹਮਣੇ ਤੇ ਇਹ ਕੂੜਾ ਇੱਥੇ ਕੋਈ ਚੱਕ ਕੇ ਨਹੀਂ ਲੈ ਕੇ ਜਾਂਦਾ ਤੇ ਜਦੋਂ ਹਨੇਰੀ ਆਉਂਦੀ ਹੈ ਜਿੰਨਾ ਵੀ ਕੂੜਾ ਸਾਡੇ ਘਰਾਂ 'ਚ ਵੱਢ ਜਾਂਦਾ ਜੀ ਜੇ ਅਸੀਂ ਆਪ ਚਕਾਉਨੇ ਹਮੇਸ਼ਾ ਅਸੀਂ ਆਪ ਹੀ ਚਕਾਈਏ ਅਸੀਂ 800 ਰੁਪਏ 900 ਰੁਪਏ ਟਰਾਲੀ ਲੈ ਲੈਂਦਾ ਜੀ ਤੇ ਜਦੋਂ ਲੈਂਦਾ ਸੀ ਚਕਾਤਾ ਦਿੰਨੇ ਉਹ ਵੀ ਸਾਡੇ ਕੋਲ ਡਰਦੇ ਨਹੀਂ ਆਉਂਦੇ ਕਹਿੰਦੇ ਭਾਈ 10000 ਰੁਪਏ ਜੁਰਮਾਨਾ ਲੱਗੂਗਾ ਸਾਨੂੰ ਜੇ ਅਸੀਂ ਪ੍ਰਾਈਵੇਟ ਬੰਦੇ ਚੱਕਦੇ ਆਂ ਫਿਰ ਅਸੀਂ ਕਿਵੇਂ ਰਿਸਕ ਲੈ ਸਕਦੇ ਆ ਹਨਾ ਉਹਦੀ ਵੀ ਰੋਜ਼ਗਾਰ ਹੈ ਤੇ ਕੋਈ ਸੁਲਵਾਈ ਨਹੀਂ ਹੈ ਜੀ ਕੋਈ ਕੂੜੇ ਵਾਲੇ ਨਹੀਂ ਆਉਂਦਾ ਜਿਹੜਾ ਸਣੀ ਮਾਸਟਰ ਸੀਗਾ ਕਾਉਂਸਲਰ ਪਹਿਨਾ ਆਪ ਪਾਰਟੀ 'ਚ ਵੋਟਾਂ ਤਾਂ ਲੈ ਗਿਆ ਤੇ ਫਿਰ ਭੱਜ ਕੇ ਫਿਰ ਕਾਂਗਰਸ 'ਚ ਲੈ ਗਿਆ ਕਾਂਗਰਸ ਤੋਂ ਫਿਰ ਆਮ ਪਾਰਟੀ 'ਚ ਆ ਗਿਆ ਉੱਧ ਸੰਜੀਵ ਚਲੋ ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ ਮੇਨ ਮੁੱਦਾ ਇਹ ਜਿਹਦੀ ਸਰਕਾਰ ਉਹ ਕੋਈ ਕੰਮ ਨਹੀਂ ਕਰ ਰਹੀ ਜੀ ਕੋਮਨ ਸਾਹਿਬ ਨੂੰ ਕਥਾ ਲੱਗੇ ਕਿ ਇਸ ਤਰ੍ਹਾਂ ਦੀ ਸਮੱਸਿਆ ਆ ਰਹੀ ਆਏ ਨੇ ਹੁਣ ਬ ਕੁਮਨ ਸਾਹਿਬ ਤਾਈ ਮੈਂ ਤੁਹਾਨੂੰ ਨੇਵਰ ਕੀ ਦੱਸਿਆ ਜੀ ਉਹਨਾਂ ਨੇ ਕਿੰਨੇ ਲੋਕਾਂ ਦੇ ਫਰੀਚ ਕੰਮ ਕਰਦੇ ਨੇ ਤੇ ਉਹਨਾਂ ਦੇ ਜਿਵੇਂ ਪੰਜਛੀ ਲਿਭਾ ਰਹਿੰਦੇ ਨੇ ਉੱਥੇ ਜਾ ਕੇ ਸਵਾਈ ਦੇਖੋ ਜੀ ਇਹ ਤਾਂ ਉਹਨਾਂ ਨੂੰ ਅੱਜ ਨੋਟਿਸ ਚ ਆਇਆ ਕਿ ਜੀ ਸਾਡੇ ਇੱਥੇ ਇੰਨਾ ਬੁਰਾ ਹਾਲ ਹੈ ਸਾਨੂੰ ਵੀ ਪ੍ਰਧਾਨ ਸਾਹਿਬ ਨੇ ਸਾਨੂੰ ਸਵੇਰੇ 7 ਵਜੇ ਉਠਾਇਆ ਸਾਡੇ ਪ੍ਰਧਾਨ ਜੜੇ ਨੇ ਅਵਤਾਰ ਸਿੰਘ ਢਾਲੀਵਾਲ ਤੇ ਉਹਨਾਂ ਨੇ ਮੈਨੂੰ ਫੋਟੋ ਭੇਜ ਕੇ ਕਹਿੰਦੇ ਕਰਨ ਇਹ ਤਾਂ ਕੋਈ ਹੱਲ ਨਹੀਂ ਕਰ ਰਹੇ ਕਹਿੰਦੇ ਬਾਈ ਬਣ ਕੇ ਤੂੰ ਹੀ ਹੱਲ ਕਰਵਾ ਦੇ ਫਿਰ ਮੈਂ ਜੀ ਕੁਮਨ ਸਾਹਿਬ ਨੂੰ ਦਿੱਤਾ ਦੇਖ ਲਓ ਤੁਹਾਡੇ ਸਾਹਮਣੇ ਕੁਮਨ ਸਾਹਿਬ ਇੱਥੇ ਪਹੁੰਚੇ ਹੋਏ ਜਣ ਕਿੰਨੇ ਕ ਟ ਕੀ ਦੱਸੋ ਜਿਹੜੀ ਸਰਕਾਰ ਬਣੀ ਉਹਨਾਂ ਦਾ ਇਹ ਹਾਲ ਠੀਕ ਗੱਲ ਇਦਾਂ ਅੱਜ ਸਵੇਰੇ ਮੈਨੂੰ ਕੁਝ ਫੋਟੋਗ੍ਰਾਫਸ ਆਈਆਂ ਉਹ ਕਹਿੰਦੇ ਲੁਧਿਆਣਾ ਜਿਹਤੋਂ ਦੇ ਰੈਜ਼ੀਡੈਂਟਸ ਹੈਗੇ ਉਹਨਾਂ ਨੇ ਭੇਜੀਆਂ ਕਹਿੰਦੇ ਬਹੁਤ ਬੁਰਾ ਹਾਲ ਆ ਇੱਥੇ ਸਾਡੇ ਸਫਾਈ ਦਾ 1.5-2 ਸਾਲ ਤੋਂ ਅਧਾਨ ਜੀ ਦਾ ਮੈਸੇਜ ਆਇਆ ਕਿ ਇੱਥੇ ਤਾਂ ਜੋਧੀ ਸਰਕਾਰ ਬਣੀ ਹੈ ਸਫਾਈ ਨਾਲ ਦੀ ਕੋਈ ਚੀਜ਼ ਨਹੀਂ ਹੈ ਔਰ ਸਾਡਾ ਜਿਹੜਾ ਕੂੜਾ ਕਰਕਟ ਸਾਡੇ ਘਰਾਂ ਚੋਂ ਦਾ ਉਡੜ ਕੇ ਹਵਾ ਦੇ ਨਾਲ ਇਤੋਂ ਇਲਾਵਾ ਜਿਹੜੀ ਬਹੁਤ ਵੱਡੀ ਸਮੱਸਿਆ ਹੁੰਦੀ ਸੀ ਨਾਲ ਉਹ ਇੱਥੇ ਦੀ ਕਾਨੂੰਨ ਵਿਵਸਥਾ ਦੀ ਵੀ ਦਸੀ ਮੈਂ ਕਹਾਂ ਜੀ ਕਾਨੂੰਨ ਵਿਵਸਥਾ ਨਾਲ ਮੇਰੇ ਅੱਛੇ ਹੈ ਨਹੀਂ ਗਾ ਪਰ ਕੋਸ਼ਿਸ਼ ਕਰਦੇ ਆ ਇੱਥੇ ਲੋਕਲ ਐਸਐਚਓ ਸਾਹਿਬ ਨੂੰ ਡੀਐਸਪੀ ਸਾਹਿਬ ਨੂੰ ਸੀਪੀ ਸਾਹਿਬ ਨੂੰ ਕਿਹਾ ਕਿ ਕਿ ਭਾਈ ਉਧਰ ਧਿਆਨ ਰੱਖਿਆ ਜਾਵੇ ਪਰ ਇਹ ਸਫਾਈ ਦੀ ਸਮੱਸਿਆ ਜਿਹੜੀ ਤੇ ਕੰਪਲੇਂਟਾਂ ਵਾਰ-ਵਾਰ ਕਰਦੇ ਉਹਦੇ ਕੰਮ ਨਹੀਂ ਹੋ ਰਿਹਾ ਮੈਂ ਕਹਾਂ ਇਹਨਾਂ ਦੀਆਂ ਅੱਖਾਂ ਖੋਲਣ ਵਾਸਤੇ ਅੱਜ ਅਸੀਂ ਸਫਾਈ ਦੀ ਮੁਹਿੰਮ ਤੁਹਾਡੇ ਘਰ ਤੁਹਾਡੇ ਮੱਲੇ ਚੋਂ ਆਪ ਸ਼ੁਰੂ ਕਰਦੇ ਆ ਉਸ ਦੇ ਤਹਿਤ ਅਸੀਂ ਅੱਜ ਟਰੈਕਟਰ ਟਰਾਲੀ ਲੈ ਕੇ ਆਏ ਹੈਗੇ ਆ ਨਾਵਲ ਅਸੀਂ ਬੰਦੇ ਲੈ ਕੇ ਆਏ ਹੈਗੇ ਆ ਤਾਂ ਕਿ ਆਪ ਜਿਹੜੀ ਹੈਗੀ ਹੈ ਸਫਾਈ ਦੀ ਮਹਿੰਮ ਸ਼ੁਰੂ ਕੀਤੀ ਜਾਵੇ ਇੱਕ ਸਿੰਬੋਲਿਕ ਹੁੰਦਾ ਇੱਕ ਸੱਦਾ ਸਿੰਬੋਲਿਕ ਐਕਟ ਦਾ ਮਤਲਬ ਇਹ ਹੈ ਕਿ ਕਮ ਸੇ ਕਮ ਇੱਕ ਆਵਾਜ਼ ਜਿਹੜੀ ਹੈਗੀ ਹੈ ਉਹ ਸਰਕਾਰ ਨੂੰ ਜਗਾਉਣ ਵਾਸਤੇ ਬਹੁਤ ਹੈ ਕਿ ਇਸ ਕੰਮ ਤੁਹਾਡਾ ਵਾ ਸਾਡਾ ਨਹੀਂ ਹੈ ਪਰ ਉਹਦੇ باوجود ਅਸੀਂ ਕਰਕੇ ਦਿਖਾਵਾਂਗੇ ਔਰ ਅਸੀਂ ਇਲਾਕਾ ਵਾਸੀਆਂ ਦੇ ਨਾਲ ਆ ਅਸੀਂ ਲੁਧਿਆਣੇ ਦੇ ਨਾਲ ਆ ਅਸੀਂ ਉਹ ਨਹੀਂ ਹੈਗੇ ਜਿਹੜੇ ਹੂਟਰ ਮਾਰਦੇ ਟੂ ਟੂ ਕਰਦੇ ਭੱਜ ਗਏ ਸਾਰੇ ਸਾਰੇ ਦੇ ਸਾਡੇ ਹਰੇ ਕੈਂਡੀਡੇਟ ਸਗੇ ਆ ਜਾਂ ਪਾਰਟੀ ਹੈਗੇ ਉਹਨਾਂ ਦਾ ਕੰਮ ਕੀ ਹੈ ਇੱਥੇ ਆ ਕੇ ਦਿਖਾਣਾ ਦਿਖਾਵਾ ਕਰਨਾ ਅਸੀਂ ਦਿਖਾਵਾ ਨਹੀਂ ਕੀਤਾ ਹੈਗਾ ਅਸੀਂ ਲੋਕ ਜਗਾ ਰਹਿਣ ਵਾਲੇ ਇੱਥੇ ਲੱਗ ਕੇ ਰਹਿਣ ਵਾਲੇ ਆ ਤੇ ਅਸੀਂ ਕੰਮ ਵੀ ਕਰਕੇ ਦਿਖਾਣੇ ਆ ਬਸ ਅੱਜ ਇਹ ਦਿਖਾਉਣ ਨੂੰ ਆਇਆ ਅੱਖਾਂ ਖੁੱਲਣ ਵਾਸਤੇ ਕੀਤਾ ਕੰਮ ਆ ਔਰ ਉਮੀਦ ਹੈ ਇਹ ਜਿਹੜਾ ਕੰਮ ਹੈਗਾ ਇਹ ਨਾਲ ਪੰਜਾਬ ਸਰਕਾਰ ਦੀਆਂ ਅੱਖਾਂ ਖੁੱਲਣਗੀਆਂ ਤੇ ਪੂਰੇ ਲੁਧਿਆਣੇ ਛਡੋ ਪੰਜਾਬ ਦੇ ਵਿੱਚ ਜਿਹੜਾ ਹੈਗਾ ਉਹ ਸਫਾਈ ਦਾ ਕੰਮ ਮੁਹੰਮਾ ਵੀ ਸ਼ੁਰੂ ਹੋ ਜਾਊ ਕੰਮ ਵੀ ਸ਼ੁਰੂ ਹੋ ਜਾਊ ਪਰ ਦੇਖੇ ਜਦਿ ਆਮ ਆਦਮੀ ਪਾਰਟੀ ਲਗਾਤਾਰ ਗਲੀ-ਕਲੀ ਜਾ ਕੇ ਮਹੱਲੇ ਝਾੜੂ ਮਾਰਦੀ ਪਰ ਇੱਥੇ ਧਿਆਨ ਕਿਹੜੀ ਪਿਆ ਨਾ ਝਾੜੂ ਤਾਂ ਮਾਰਦੇ ਨੇ ਫੋਟੋਆਂ ਖਿਚਾਣ ਜਾਂਦੀਆਂ ਝਾੜੂ ਲੈ ਕੇ ਪਰ ਉਹਨਾਂ ਝਾੜੂ ਖਿਲਰ ਗਿਆ ਵਿਚਾਰਿਆਂ ਦਾ ਕੱਦ ਕੀ ਝਾੜੂ ਦੇ ਪੱਲੇ ਕੱਖ ਨਹੀਂ ਰਹਿ ਗਿਆ ਉਹ ਹੁਣ ਜਾਣ ਕੇ ਇੱਕ ਜਿਹੜਾ ਨਾ ਨੈਰੇਟਿਵ ਆ ਤਿਆਰ ਕਰਕੇ ਝੂਠ ਬੋਲ ਕੇ ਦਿਖਾਉਂਦੇ ਪਏ ਆ ਕੋਈ ਝਾੜੂ-ਝੂੜੀ ਨਹੀਂ ਮਾਰਿਆ ਇੱਥੇ ਵੀ ਕੋਈ ਝਾੜੂ ਨਹੀਂ ਮਾਰਿਆ ਆ ਵੇਖੋ ਤੁਹਾਡੇ ਸਾਹਮਣੇ ਸਫਾਈ ਕਰਦੇ ਆ ਅਜੋ ਤੁੰਦ ਖਾਨੇ ਸਰ ਕਹਿੰਦਾ ਦਿਖਿਆ ਗਿਆ ਵੀ ਜੇਕਰ ਲੋਕੀ ਆਪਣਾ ਪੈਸੇ ਲਾ ਕੇ ਕਹਿੰਦਾ ਕਿ ਟੋਟਾ ਦੁਕਾਨ ਦੇ ਦਾ ਸਰ ਉਹਨਾਂ ਨੂੰ ਵੀ ਡਰ ਹੁੰਦਾ ਵੀ ਜੁਰਮਾਨਾ ਨਹੀਂ ਕੀਤਾ ਜਾਵੇ ਤੁਹਾਨੂੰ ਬਿਲਕੁਲ ਇਹ ਇੱਕ ਡਰ ਦਾ ਮਾਹੌਲ ਪੈਦਾ ਕੀਤਾ ਹੋਇਆ ਮੇਰੇ ਤੋਂ ਪਹਿਲੇ ਮੈਂ ਹੁਣ ਸੁਣਦਾ ਸੀ ਕੁਝ ਰੈਜ਼ੀਡੈਂਟਸ ਨੂੰ ਉਹ ਕਹਿੰਦੇ ਇਦਾਂ ਦਾ ਕਰਕੇ ਹੋ ਰਿਹਾ ਪਰ ਮੈਂ ਇੱਕ ਗੱਲ ਦਾ ਹਜ਼ਰਨਾ ਹੈਗਾ ਆ ਜਿਹੜਾ ਨਾ ਧੀਰੀ ਤਰੀ ਪਨੋਂ ਦੇ ਕਾਮਕਦ ਦੀ ਲੋੜ ਨਹੀਂ ਪੈਣੀ ਹੈਗੀ ਉਹ ਆਪਣੇ ਕੰਮ ਕਰ ਦੰਗੇ ਆ ਜਿਹੜੇ ਹੁਣ ਸਿਆਸੀ ਗੱਲਾਂ ਆਉਂਦੀਆਂ ਨੇ ਨਾ ਸਫਾਈ ਨਹੀਂ ਹੋਣੀ ਆ ਨਹੀਂ ਹੋਣਾ ਉਹ ਨਹੀਂ ਹੋਣਾ ਇਹ ਤਾਂ ਸਾਰਿਆਂ ਨੂੰ ਮੈਂ ਤਾੜਨਾ ਦਿੰਦਾ ਕਿ ਆਪਣੇ ਪੈਸੇ ਲੈਂਦੇ ਹੋ ਤਾਂ ਡਿਊਟੀ ਪੂਰੀ ਕਰੋ ਇਹ ਡਿਊਟੀ ਆ ਤੁਹਾਡੀ ਰਿਸਪੌਂਸਿਬਿਲਟੀ ਆ ਤੁਹਾਡੀ ਆ ਸਾਰਾ ਟੈਕਸ ਪੇਅਰ ਦਾ ਲੋਕੀ ਇਹਦੇ ਨਾਲ ਸਾਡੇ ਤਰਖਾਵਾ ਚੱਲਦੀਆਂ ਨੇ ਆ ਸਿਆਸੀ ਬੰਦੇ ਨੇ ਕੱਖ ਨਹੀਂ ਦੇਣਾ ਹੈਗਾ ਸੋ ਜਿਹੜੇ ਸਿਆਸੀ ਬੰਦੇ ਕੰਮ ਕਰਵਾ ਰਹੇ ਆ ਉਹਨਾਂ ਦਾ ਵੱਡੀ ਤਾੜਨਾ ਹੈ ਤਾੜਨਾ ਬਹੁਤ ਵੱਡੀ ਹੈ ਕਿਆ ਬੰਦਿਆਂ ਦੇ ਪੁੱਤ ਬਣ ਜਾਓ ਕਿਤੇ ਆਹੀ ਕੰਮ ਕਰਦੇ ਰਹੋਗੇ ਨਾ ਕਿਤੇ ਇਹ ਨਾ ਹੋਵੇ ਕਿ 19 ਦੀਵ ਨੂੰ ਤੁਹਾਨੂੰ ਜੁੱਤੀਆਂ ਪਹਿਣ ਲੋਕਾਂ ਦੇ ਘਰਾਂ ਚ ਕਿਤਨ ਲੱਗਦਾ ਇਹ ਸਰ ਕਿਤਨ ਪਾਰਟੀ ਜਿਹੜੇ ਪੁਰਾਣੇ ਵਰਕ ਕਰਦੇ ਨੇ ਉਹਨਾਂ ਨੂੰ ਵਾਪਸੀ ਲੈਣ ਦਾ ਜਾ ਰਿਹਾ ਕਿਤੇ ਉਧਰ ਹੋਰ ਇਧਰ ਹੋਰ ਡਰਦੇ ਮਾਰੇ ਆ ਰਹੇ ਇਧਰ ਉਹਨਾਂ ਡਰ ਦਾ ਮਾਹੌਲ ਆ ਡਰਦੇ ਸ਼ਰਮਣੀ ਕਾਲੀ ਨਾਲੋਂ ਡਰਦੇ ਉਹਨਾਂ ਨੂੰ ਪਤਾ ਹੈ ਕਿ ਇਸ ਸ਼ਰਮਣੀ ਕਾਲੀ ਸਾਹਿਬ ਦਾ ਜਿਹੜਾ ਹੈਗਾ ਆਪਣੀ ਸੀਟ ਤਾਂ ਲੈ ਗਈ ਆ ਪਾਵਾਂ ਆਮਾ ਦੀ ਪਾਰਟੀ ਦੇ ਚੌਥੇ ਬਜੇ ਨੰਬਰ ਤੇ ਆਊਗੀ ਤੁਹਾਨੂੰ ਦੇਖ ਲਿਓ ਤੁਹਾਡੇ ਸਾਹਮਣੇ ਇਹ ਡਰ ਦਾ ਮਾਹੌਲ ਪੈਦਾ ਕਰਕੇ ਵੋਟਾਂ ਲੈਣੇ ਚਾਹੁੰਦੇ ਆ ਕੋ ਪਰ ਅਸੀਂ ਮੈਰਿਟ ਤੇ ਲੜ ਰਹੇ ਹਾਂ ਸਰ ਇੱਕ ਮੁੱਦਾ ਚੱਲਦਾ ਹੈ ਐਮਟਨ ਹੌਮ ਦਾ ਉਹ ਮੁੱਦਾ ਚੱਲ ਰਿਹਾ ਅੱਜ ਕੱਲ ਹਾਂਜੀ ਐਮਟਨ ਹੌਮ ਦਾ ਐਮਟਨ ਹੌਮ ਦਾ ਅੱਜ ਫੇਰ ਕਾਨਫਰੈਂਸ ਕੀਤੀ ਵੀਜੀ ਲੋਕ ਵੀ ਵੱਡੇ ਨਾਲ ਦੇ ਜਾਂਚ ਕੀਤੀ ਜਾਵੇ ਗੱਲ ਆ ਕਿ ਜਾਂਚ ਤਾਂ ਸ਼ੁਰੂ ਹੋਈ ਸੀ ਵਿਜੀਲੈਂਸ ਦੀ ਉਹਦੇ ਕਰਕੇ ਹੀ ਸੰਜੀਵ ਰੋੜਾ ਕਾਂਗਰਸ ਤੋਂ ਆਵਾਜ਼ੀ ਪਾਰਟੀ ਚਲੇ ਗਿਆ ਸੀ ਹੈਂਟਮ ਹੌਮ ਦਾ ਉਹ ਮੁੱਦਾ ਵਾ ਜਿਹਦੇ ਵਿੱਚ ਕਹਿੰਦੇ ਹੈ ਕਿ ਆਸ਼ੂ ਜੀ ਸਜੀਵ ਜੀ ਤੇ ਕੋਈ ਹਿੰਮਤ ਸੂਤ ਹੈਗਾ ਕੋਈ ਕਹਿੰਦੇ ਬੁੱਕੀ ਆ ਬਹੁਤ ਵੱਡਾ ਜੋ ਮੈਂ ਸੁਣਿਆ ਕਹਿੰਦਾ ਤਿੰਨੋਂ 파ਟਨਰ ਹੈ ਤੇ ਤਿੰਨੋਂ 파ਟਨਰ ਨੇ ਤੇ ਫੇ ਲੜਾਈ ਕਾਹਦੀ ਲੜਦੇ ਪਏ ਆ ਇਹ ਲੜ ਤਹੇ ਦੱਸਾਂਗੇ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਸਰਕਾਰਾਂ ਦੋਨੋਂ ਮਿਡੀਆਂ ਹਈਆਂ ਨੇ ਆਪਣਾ ਆਪੋਜੀਸ਼ਨ ਵੀ ਤੇ ਸਰਕਾਰ ਵੀ ਅਸੀਂ ਨੰਗੇ ਕਰਾਂਗੇ ਨਾ